ਕੀ ਆ ਬਾਬਿਆਂ ਦੀ ਸੋਚ ਕੀ ਆ? ਕਿਸ ਕੰਮ ਵਾਸਤੇ ਕਿ ਨਹੀਂ?
ਠੀਕ ਹੈ, ਠੀਕ ਹੈ।
ਬਾਬਾ ਬਲਵੀਰ ਸਿੰਘ ਦੇ ਜਥੇਦਾਰ ਰਹੇ।
ਬਾਈਟ ਪੰਜਾਬ ਨਾਲ ਕੋਈ ਵਿਰੋਧ ਸੀ?
ਹਾਂ।
ਕੀ ਕਹਿਣਾ ਆਗੇ?
ਫਤਿਹ ਜੀ, ਫਤਿਹ।
ਕਹਿਣਾ ਐ ਆ ਬਾਈ ਜੀ, ਗੱਲ ਦੇਖੋ ਕੱਲੀ ਜ਼ਮੀਨਾਂ ਦੀ ਨਹੀਂ ਹੈਗੀ, ਗੱਲ ਜ਼ਮੀਰਾਂ ਦੀ ਆ। ਜੋ ਦੀਪ ਸਿੱਧੂ ਕਹਿੰਦਾ ਸੀ, ਦੀਪ ਸਿੱਧੂ ਦੀ ਕਹਿਣਾ ਸੀ ਬਈ ਨਾ ਧਰਨਾ ਚੁੱਕੋ, ਆਪਾਂ ਨੂੰ ਦੁਬਾਰਾ ਉਰੇ ਆਉਣਾ ਪੈਣਾ। ਦੁਬਾਰਾ ਬਾਰਡਰ ਤੇ ਬੈਠੇ ਜਾਂ ਨਹੀਂ ਬੈਠੇ? ਜ਼ਮੀਰ ਵੇਚ ਕੇ ਆਏ ਆ ਜਾਂ ਨਹੀਂ ਆਏ?
ਆਏ।
ਜੇ ਜ਼ਮੀਰ ਨਾ ਵੇਚੀ ਹੁੰਦੀ ਨਾ, ਅੱਜ ਆ ਜ਼ਮੀਨਾਂ ਦਾ ਕਲੇਸ਼ ਨਾ ਪੈਂਦਾ। ਇਹ ਓਨਾ ਚਿਰ ਜਿੰਨਾ ਚਿਰ ਜ਼ਮੀਰਾਂ ਦੀ ਗੱਲ ਨਹੀਂ ਨਾ ਕਰਦੇ, ਜ਼ਮੀਨਾਂ ਕਦੇ ਨਹੀਂ ਮਿਲਣੀਆਂ। ਜੇ ਤੁਹਾਡੀ ਜ਼ਮੀਰ ਜਾਗਦੀ ਆ ਤਾਂ ਜ਼ਮੀਨਾਂ ਤੁਹਾਡੇ ਪਿੱਛੇ ਆਉਣਗੀਆਂ। ਸਮਝ ਰਹੇ ਹੋ ਨਾ? ਇਸ ਕਰਕੇ ਅਸੀਂ ਜੋ ਪਹਿਰਾ ਦੇਣਾ ਆਪਦੀ ਜ਼ਮੀਰ ਤੇ ਦੇਣਾ, ਨਾ ਜ਼ਮੀਨ ਤੇ ਦੇਣਾ। ਅਸੀਂ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦਿੰਦੇ ਆ। ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ
ਦਿਆਂਗੇ ਠੋਕ ਕੇ।
ਦੀਪ ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਚਲੋ।